ਹੈਗੀ ਵਿਚਾਰੀ ਹਨਾ।
ਚਾਲੀ ਕਿੱਲੇ ਮੇਰੇ ਝੋਨੇ ਦੇ ਠੇਕੇ ਤੇ ਲਾਏ।
ਹਾਂਜੀ। ਠੀਕ ਹੈ ਬੀਬੀ ਜੀ।
ਕੁਛ ਨਹੀਂ ਲੱਭਦਾ ਠੰਡ ਨਾਲ।
ਪਾਣੀ ਐ ਨਹੀਂ ਪਤਾ ਲੱਗਦਾ ਨਹਿਰ ਕਿਹੜੀ ਆ ਤੇ ਸੂਆ ਕਿਹੜਾ ਹੈਗਾ, ਕੁਝ ਸਮਝ ਨਹੀਂ ਆਉਂਦੀ। ਹਾਂ ਢਿੱਲੋਂ ਸਾਹਿਬ, ਕਿਵੇਂ ਹੋ? ਪਾਣੀ ਬਹੁਤ ਆ ਹਨਾ ਚੜਿਆ ਪਿਆ। ਦੇਖੋ ਜੀ, dera baba nanak ਦੀ ਲੋਕੇਸ਼ਨ ਆ ਗਿਆ ਆ। ਬਾਈ ਹੁਣੀ ਸਾਰੇ ਚਾਰ ਲੈ ਕੇ ਆਏ ਸੀਗੇ। ਦੇਖੋ ਗੋਰੇ ਵਰਗੇ ਐ ਲਵੀ ਪੱਟ ਅੱਟ ਲੱਖਿਆ ਨਹੀਂ ਰੀਸਾਂ ਤੇਰੀਆਂ। ਲਓ ਜੀ, ਪਾਣੀ ਦੇਖੋ। ਲੱਖਿਆ, ਚੱਲ ਚੱਲ ਚੱਲ, ਇਹ ਬਾਤ ਤੇਰੀ ਹੋਈ ਆ। ਇਹ ਲੋਕੇਸ਼ਨ ਹੈ ਕਿ dera baba nanak ਦੀ। ਬ- ਹਾਂਜੀ ਹਾਂਜੀ ਬਾਈ ਸਾਰਾ ਹਾਂਜੀ।
ਇੱਧਰਲਾ ਤਾਂ ਯਾਰ ਆ ਫਤਿਹਗੜ੍ਹ ਚੂੜੀਆਂ ਵਾਲਾ ਗਾ ਆਹ ਰਾ dera baba nanak ਵਾਲਾ ਗਾ ਇੱਧਰਲਾ, ਹਾਂ।
ਆਹ ਵਾਲਾ ਰਾਹ ਨਾ ਬਾਈ, ਠੀਕ ਆ ਜੀ।
ਆਹ ਫਤਿਹਗੜ੍ਹ ਚੂੜੀਆਂ ਵਾਲਾ ਗਾ।
ਬਾਈ ਪਹਿਲੇ ਮੈਂ ਹੁਣ ਤੁਸੀਂ ਵੀ ਇੱਥੇ ਆਏ ਹਨਾ, ਬਾਕੀ ਦਾ ਪਿੱਛੇ ਆ ਕੇ ਮੁੜ ਜਾਂਦੇ harike ਹਨਾ।
ਹੈਂ ਬਾਈ। ਹਾਂ ਬਾਈ, ਇੱਧਰ ਆਓ ਯਾਰ, ਵੱਧ ਤੋਂ ਵੱਧ ਇੱਧਰ ਨੂੰ ਆਓ ਭਰਾ ਆਪਣਾ ਚਾਰ ਲੈ ਕੇ।
ਹਾਂ
ਬਾਕੀ ਰਾਸ਼ਨ ਬਹੁਤ ਆਈ ਜਾਂਦਾ, ਰਾਸ਼ਨ ਦਾ ਤਾਂ ਘੱਟ ਹੀ ਆ ਕੰਮ, ਚਾਰ ਵੱਧ ਲੈ ਕੇ ਆਓ ਯਾਰ, ਚਾਰ ਦੀ ਜ਼ਿਆਦਾ ਜ਼ਰੂਰਤ ਹੈਗੀ।
ਹਾਂ, ਆ ਜਿਵੇਂ ਫਾਰਮ ਸਾਰੇ ਡੁੱਬੇ ਪਏ ਹਨਾ ਯਾਰ ਹਨਾ।
ਪੱਠੇ ਲਿਆਓ, ਚਾਰ ਲਿਆਓ, ਜਿਹੜੀ ਚੀਜ਼ ਹਨਾ ਚਾਹੀਦੀ ਆਪਾਂ ਨੂੰ ਜ਼ਰੂਰੀ ਹੈਗੀ।
ਹੂੰ ਹੂੰ ਹੂੰ
ਇੱਧਰ ਉਹ ਪੱਠੇ ਤੇ ਚਾਰ ਹੀ ਹੈਗੇ, ਉਹ ਚੀਜ਼ ਲੈ ਕੇ ਆਓ ਇੱਧਰ ਵੱਧ ਤੋਂ ਵੱਧ।
ਠੀਕ ਹੈ ਜੀ ਬਾਈ ਜੀ। ਆ ਦੇਖੋ ਜੀ, ਸਾਰਾ ਫਾਰਮ ਡੁੱਬਿਆ ਪਿਆ। ਜ਼ੂਮ ਕਰਕੇ ਦਿਖਾ ਦਿੰਨੇ ਆ। ਦੇਖੋ, ਆਹ ਇਹ ਘਰ ਆ, ਘਰ ਦੇਖੋ। ਬ- ਗੋਰੇ ਬਾਕੀ ਮੈਂ ਕਿਹਾ ਮੁੰਡੇ ਦੀ ਸੇਵਾ ਬਹੁਤ ਆਪਣੇ ਦੀ ਹਨਾ ਯਾਰ। ਲੈ ਬਾਈ ਹੁਣੀ ਦੇਖੋ ਯਾਰ, ਨਾਲ ਹਨਾ ਤਾਰ ਕੇ ਨਾਲ ਜਾਂਦਾ। ਦੇਖੋ ਇਧਰ ਇੰਨੀ ਸੇਵਾ ਵੀ ਕਰਦਾ ਗਾ, ਦੇਖ ਲਓ। ਹੋ ਉੱਥੇ ਜਾਂਦੇ ਆ, ਡੂੰਘਾ ਬਹੁਤ ਹੈਗਾ ਵੈਸੇ। ਉਹ ਉਹਦੇ ਮੁੰਡੇ ਤੈਰ ਕੇ ਆਉਂਦੇ। ਬਾਕੀ ਸਾਡੇ ਅਗਿਆਨੀ ਹੁਣੀ ਬਾਈ ਸਾਡੇ ਹਾਂ ਸਾਰੇ ਆ ਜਿੰਨੇ ਵੀ ਚਾਰ ਭਰ ਕੇ ਲੈ ਕੇ ਜਾਂਦੇ ਆ ਜੀ।
ਬਸ ਇੱਥੇ ਹੀ ਰੱਖ। ਭਰੋ ਕਹਿਣਾ ਬਾਈ ਆ ਕੇ ਓਏ।
ਹੁਣ ਦਿਖਾਉਂਦੇ ਆਂਗੇ। ਬਹੁਤ ਸੇਵਾ ਵੀ ਤੁਹਾਡੀ ਕਾਲੂ ਸਰਾ ਸਰਾ ਬਾਬਾ। ਲਓ ਜੀ, ਕਹਿੰਦੇ ਹੁਣ ਮੁੰਡੇ ਨੇ ਪੰਡ ਬੰਨਤੀ, ਪੰਡ ਬੰਨਤੀ, ਲੱਦੋ ਵੀ ਪਾਂਡੇ ਚ। ਹੁਣ ਤੁਹਾਨੂੰ ਦਿਖਾਉਣਾ ਹੀ ਆ ਹੁਣ ਮੈਂ, ਤੁਸੀਂ ਲੈ ਕੇ ਕਿਵੇਂ ਕਿਵੇਂ ਆਨੇ ਆ ਬਸ। ਲੈ ਬਈ, ਇਹਨਾਂ ਨੇ ਹੁਣ ਪੰਡ ਧਰਤੀ ਦੇ ਵਿੱਚ ਤਵੀ ਆ, ਪਤਾ ਨੀ ਕੀ ਆ ਇਹ, ਕ- ਕੜਾਹਾ ਜਿਹਾ ਆਪਣਾ ਕੀ ਆ ਕੀ ਇਹ ਕੀ ਹੈਗਾ ਇਹ ਕੜਾਈ ਹੈਗਾ। ਤੂੰ ਵੀ ਆਵੜਾ ਲਾਲਾ ਕੇ ਡੁੱਬ ਦੇ ਮੈਨੂੰ ਦੱਸ ਮਾੜਾ ਕਹਿੰਦਾ ਡੂੰਘਾ ਹੈਗਾ। ਲਾ ਲਾ ਛੱਡ ਲਾ ਕੇ ਨਾ, ਚੱਲ ਚੱਲ ਕੇ ਨਾ। ਨਹੀਂ ਬਾਈ, ਤੀਰਾ ਗਿਆ ਉਹ ਤੀਰਾ ਲੈ ਕੇ ਚੱਲ ਇਹਨੂੰ ਹੁਣ। ਅੱਛਾ, ਇੱਕ ਪੰਡ ਹੋਰ ਲੱਦਣੀਆਂ ਲੈ ਵੀ ਮੁੰਡਿਆਂ ਨੇ। ਆ ਮੁੰਡੇ ਦੀ ਸੇਵਾ ਵੀ ਬਹੁਤ ਆ ਗਈ। ਇਹ ਮੁੰਡੇ ਦਾ ਨਾਂ ਲੱਖਾ। ਗਰਮੀ ਮੰਨਦੇ ਆ ਭਾਈ। ਲੈ ਨਾਲਾ ਤੂੰ ਵੀ ਓਏ, ਲੈ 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 ਬਾਈ ਲੱਖੇ, ਲੈ ਵੀ ਲੱਖਾ ਹੁਣ ਲੱਖੇ ਨਾਲ ਲੈ ਕੇ ਆਣਾ ਹੁਣ। ਲੈ ਬਾਈ, ਲੈ ਵੀ ਹੁਣ ਐ ਲੈ ਕੇ ਜਾਣਗੇ।
ਬਾਈ ਵੀਰ ਰਹਿਣ ਦੇ ਇੱਥੇ ਕਿਹੜਾ ਟਰਾਲੇ ਲੰਘਦੇ ਆ ਯਾਰ।
ਲੈ ਵੀ ਹੋਇਓ ਮਾੜਾ ਸਾਈਡ ਤੇ। ਲੱਖਾ ਵੀ ਗਿਆ ਭਾਈ, ਐ ਖਿੱਚ ਕੇ ਲੈ ਕੇ ਆਣੇ ਇਹਨਾਂ ਨੇ ਚਾਰ। ਤਰ ਗਿਆ ਭਾਈ, ਚਲੋ ਜੀ।
ਉਹ ਡੁੱਬ ਨਾ ਜਾਵੇ ਕਿਤੇ ਯਾਰ, ਵੇਟ ਬਾਹਲਾ ਹੋ ਗਿਆ ਲੱਗਦਾ। ਐ ਲੈ ਕੇ ਜਾਂਦੇ ਉਹ ਫਾਰਮ 'ਚ ਲੈ ਕੇ ਆਉਣਾ ਇਹਨਾਂ ਨੇ, ਉਹਨੂੰ ਦਿਖਾਉਂਦੇ ਆਂਗੇ। ਹਾਂ ਹਾਂ ਠੀਕ ਆ ਠੀਕ ਆ ਭਾਈ, ਖਿੱਚ ਕੇ ਰੱਖੋ ਕੰਮ। ਲਓ ਵੀ ਮਿੱਤਰੋ, ਕਹਿੰਦੇ ਬੇਬੇ ਆ ਤੇਰਾ ਫਾਰਮ ਦਿਖਾ ਮਾੜਾ ਜਿਹਾ, ਕਿੱਥੇ ਹੈਗਾ ਤੇਰਾ?
ਆਪ ਖਾ।
ਲਓ ਵੀ ਮਿੱਤਰੋ, ਕਹਿੰਦੇ ਬੇਬੇ ਦਾ ਫਾਰਮ ਉਹ ਸਾਹਮਣੇ ਤੁਹਾਨੂੰ ਦਿਖਾਉਂਦੇ ਆਂਗੇ। ਬੇਬੇ ਨੇ ਦੇਖੋ ਐਡੀ ਦੂਰ ਚਾਰ ਲੱਗੇ ਜਾਣਾਗਾ।
ਚਾਲੀ ਚਾਲੀ ਕਿੱਲੇ ਸਾਈਆਂ, ਚਾਲੀ
ਹੋ ਸਾਹਮਣੇ ਜਿਹੜਾ ਫਾਰਮ ਆ ਉਹ ਬੇਬੇ ਦਾ ਹੈਗਾ। ਦੇਖੋ ਉਹ ਵਿਚਾਲੇ ਆਹ ਨਹਿਰ ਜਾਂਦੀ ਹੈਗੀ ਆ, ਬੇਬੇ ਹੈਗੀ ਵਿਚਾਰੀ ਹਨਾ।
ਚਾਲੀ ਕਿੱਲੇ ਮੇਰੇ ਝੋਨੇ ਦੇ ਠੇਕੇ ਤੇ ਲਾਏ,
ਹਾਂਜੀ ਠੀਕ ਹੈ ਬੇਬੇ ਜੀ,
ਕੁਛ ਨਹੀਂ ਦੀ ਲੱਭਦਾ ਠੰਡ ਨਾਲ। ਅਸੀਂ ਗੁਰਦੁਆਰੇ ਸਾਨੂੰ ਕਿਸ਼ਤੀ ਕੱਢ ਲਿਆ।
ਠੀਕ ਹੈ ਬੇਬੇ। ਹਾਂਜੀ ਹਾਂਜੀ। ਆਹ ਦੇਖੋ ਜੀ, ਬਹੁਤ ਬੁਰਾ ਹਾਲ ਹੈ ਇੱਥੇ, ਤੁਹਾਡੇ ਸਾਹਮਣੇ ਹੀ ਆ ਹੁਣ ਤਾਂ ਸਾਰਾ ਕੁਝ ਪਤਾ ਲੱਗੀ ਹੀ ਜਾਂਦਾ ਨਾ, ਜੋ ਕਿ ਫਸਲਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈਗਾ। ਬੇਬੇ ਵਿਚਾਰੇ ਆਹ ਕਹਿੰਦੀ ਸੀਗੀ ਕਿ ਬਹੁਤ ਬਹੁਤ ਨੁਕਸਾਨ ਹੋ ਗਿਆ। ਲਾਓ ਯਾਰ ਬੇਬੇ ਵਾਸਤੇ ਚਾਰ ਇੱਥੇ ਲਾ ਦਿਓ ਯਾਰ, ਚਾਰ ਲਾਓ ਬਾਈ। ਹਾਂ ਯਾਰ ਬਸ ਦੇ ਦਿਓ, ਬਸ ਲਾ ਦਿਓ ਯਾਰ, ਕੋਈ ਨਹੀਂ ਯਾਰ। ਲਾਓ ਯਾਰ, ਲਾ ਦਿਓ ਯਾਰ ਚਾਰ। ਹਾਂਜੀ ਵੀਰੇ।
ਲੈ ਦਾਂਗੇ
ਵੀਰੇ ਸਾਨੂੰ ਤਾਂ ਯਾਰ ਨਹਿਰ ਨੂਰ ਨਾ ਹੋਵੇ ਯਾਰ, ਡੱਗੀ ਨਾ ਪਈ ਕਿਤੇ। ਹਾਂ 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 ਹਾਂ, ਇੱਥੇ ਅਸੀਂ ਲਾ ਲਾਵਾਂਗੇ, ਇੱਥੇ ਲਾਵਾਂਗੇ ਵੀਰੇ।
ਟਰਾਲੀ ਤੁਸੀਂ ਨਾ ਲੈ ਕੇ ਜਾਓ, ਇੱਧਰ ਲਾ ਦਿਓ। ਟਰੈਕਟਰ ਟਰਾਲੀ ਨਾਲ ਆਪੇ ਲੈ ਜਾਓ।
ਬਸ ਠੀਕ ਹੈ, ਠੀਕ ਹੈ ਜੀ। ਹੈਗਾ ਤੁਹਾਨੂੰ ਪਤਾ ਵੀ ਲੱਗੀ ਜਾਂਦਾ ਹੈਗਾ ਵੀਰੇ। ਲਓ ਜੀ ਪਾਣੀ ਵੀ ਤੁਹਾਨੂੰ ਦਿਖਾਉਂਦੇ ਆ। ਪਾਣੀ ਐ ਨਹੀਂ ਪਤਾ ਲੱਗਦਾ ਨਹਿਰ ਕਿਹੜੀ ਆ ਤੇ ਸੂਆ ਕਿਹੜਾ ਹੈਗਾ, ਕੁਝ ਸਮਝ ਨਹੀਂ ਆਉਂਦੀ। ਸਾਰੇ ਪਾਸੇ ਕਹੋ ਪਾਣੀ ਪਾਣੀ ਹੈਗਾ। ਲਓ ਜੀ ਦੇਖੋ ਪਾਣੀ ਦੀ ਸਪੀਡ ਚੈੱਕ ਕਰੋ, ਪੁਲਾਂ ਦੇ ਨਾਲ ਖਹਿਮਾ ਜਾਂਦਾ ਪਾਣੀ। ਆਹ ਹੈਗਾ ਮੈਂ ਸਾਡਾ ਸੂਆ ਹਨਾ, ਦੇਖੋ ਪਤਾ ਹੀ ਨਹੀਂ ਯਾਰ ਕੁਛ ਲੱਗਦਾ ਇੱਥੇ, ਇਹ ਸੂਆ ਵੀ ਨਹਿਰ ਪਤਾ ਹੀ ਨਹੀਂ ਕੁਛ ਲੱਗਦਾ, ਐਂ ਲੱਗਦਾ ਮੈਂ ਸਮੁੰਦਰ ਜਾ ਕੇ ਹੁੰਨੇ ਆ। ਅੱਧੀ ਉਹ ਆਪਾਂ ਜਿਹੜੀ ਟਰਾਲੀ ਸੀ ਅੱਧੀ ਕੋ ਬਾਈ ਨੂੰ ਲਾਤੀ, ਅੱਧੀ ਕੋ ਬੇਬੇ ਨੂੰ ਲਾ ਦੇਣੀ ਆਪਾਂ ਟਰਾਲੀ ਇੱਥੇ। ਉਹ ਜਾਣਾ ਤਾਂ ਆਪਾਂ ਉਹ ਫਾਰਮ ਤੱਕ ਸੀਗਾ, ਪਰ ਸਾਨੂੰ ਨਹੀਂ ਹੁਣ ਪਤਾ ਲੱਗਦਾ ਕਿਤੇ ਵਿੱਚ ਹੀ ਨਾ ਨਹਿਰ ਤੇ ਛੱਟ ਲਈ, ਸੂਏ ਤੇ ਛੱਟ ਲਈ ਹਨਾ। ਵੱਧ ਤੋਂ ਵੱਧ ਮੇਰਾ ਭਾਈ ਇੱਥੇ ਆਓ ਚੰਗਾ। ਪਤਾ ਹੀ ਨਹੀਂ ਲੱਗਦਾ ਯਾਰ ਕਿਹੜਾ ਸੂਆ ਕਿਹੜੀ ਨਹਿਰ ਹੈ ਲਾਡੀ। ਆਹਾ ਨਹਿਰ ਲੱਗਦੀ ਆ, ਪਤਾ ਹੀ ਨਹੀਂ ਯਾਰ ਲੱਗਦਾ, ਪਾਣੀ ਬਹੁਤ ਜ਼ਿਆਦਾ ਆ ਯਾਰ ਲਵੀ ਹਨਾ।
ਪੁੱਛ ਪੁੱਛੋ ਯਾਰ, ਪੁੱਛ ਹੀ ਨਾ ਪਾਣੀ ਕਿੰਨਾ ਗਾ। ਲਓ ਜੀ, ਕਹਿੰਦੇ ਅਸੀਂ ਵਿੱਚ ਤੁਰੇ ਜਾਂਦੇ ਹੈਗੇ। ਢਿੱਲੋਂ ਸਾਹਿਬ ਨਾਲ ਸਾਡੇ। ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਜੀ, ਮੈਨੂੰ ਵੀ ਲੈ ਚਲੋ ਨਾਲ, ਡਰ ਹੀ ਲੱਗਦਾਗਾ। ਆਹ ਕੀ ਚੀਜ਼ ਆ ਸੰਮੂ? ਸੰਮੂ, ਆਹ ਕੀ ਹੈਗਾ? ਆ ਸਾਰਾ ਸੂਆ ਆ। ਆਹ ਦੇਖੋ ਵੀਰੇ, ਸੂਆ ਕਿੰਨਾ ਭਰਿਆ ਪਿਆ ਪਾਣੀ, ਦੇਖੋ ਜੀ। ਇਹ ਹੈਗਾ dera baba nanak
ਘੁੰਮ ਉੱਥੋਂ ਘੁੰਮਦਾ ਗਾ ਉੱਥੋਂ ਇਹ।
ਹੈ। ਬਾਬਾ ਆਪਾਂ ਯਾਰ ਜੇ ਹਨਾ ਮਾੜਾ ਮੋਟਾ ਰਾਹ ਹੁੰਦਾ ਨਾ, ਬੇਬੇ ਨੂੰ ਆਪਾਂ ਉੱਥੇ ਟਰਾਲੀ ਲਾ ਕੇ ਆਉਣੀ ਸੀ ਹਨਾ ਚਾਰ ਵਾਲੀ। ਹਾਂ ਹਾਂ ਹਾਂ, ਦੇਖ ਲਓ ਜੇ ਟਰਾਲੀ ਜਾਂਦੀ ਆ ਤੁਸੀਂ ਲੈ ਆਵਾਂਗੇ ਨੇੜੇ ਯਾਰ। ਪਾਣੀ ਧੱਕਾ ਬਹੁਤ ਮਾਰੀ ਜਾਂਦਾ ਮੱਲਾ, ਦੇਖੋ ਜੀ ਪਾਣੀ। ਲਿਆਓ ਜਾ ਜੇ ਮੇਰਾ ਹੱਥ ਫੜੀ ਮੇਰੇ ਬਾਈ। ਲਓ ਜੀ, ਕਹਿੰਦੇ ਆ ਗਏ। ਆਇਓ ਆਇਓ ਯਾਰ,
ਉਹ ਕਹਿੰਦੇ ਅਸੀਂ ਆਪੇ ਲੈ ਜਾਂਗੇ, ਸਾਡੇ ਕੋਲ ਪਿੰਗਾ ਹੈਗਾ ਸੀ ਪੰਡਾ ਭਰ ਕੇ। ਉਹ ਕਹਿੰਦੇ ਦੂਜਾ ਜਾ ਵੜੂਗਾ।
ਚੱਲ ਦੇਖ ਲਓ, ਜਿਵੇਂ ਕਹਿੰਦੇ ਆ ਫਿਰ ਉਵੇਂ ਕਰ ਲੈਨੇ ਆ।
ਜਾਣਾ ਤਾਂ ਆਪਾਂ ਦੇਖਦੇ ਨੇ ਕਿਹੜਾ ਪਹਿਲਾਂ ਆ ਜਾਓ, ਆਏ ਕਿਹੜਾ ਮੈਂ ਇਹਨਾਂ ਤੇ ਤਾਂ ਲੱਸੀ ਹੋਊ।
ਖਾਣਾ ਹੋਊ ਭੈਣ ਚਾਹ ਚਾਹ ਅੱਗੇ ਲੱਸੀ ਪੀ ਕੇ ਤਾਂ ਆਇਆ।
ਆਇਓ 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 ਬਾਈ, ਨਾਲ ਆਇਓ। ਓਏ ਆਇਓ, ਓਏ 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 ਆਇਓ ਆਇਓ, ਆਇਆ ਆਇਆ ਨਾਲ ਮੁਰੇ ਮੁਰੇ ਤੁਰੋ ਯਾਰ, ਮੈਂ ਇਕੱਲਾ ਕਰਨਾ, ਮੇਰੇ ਹੱਥ ਮੋਬਾਈਲ ਆ, ਮੈਂ ਵੀਡੀਓ ਬਣਾਈ ਜਾਣਾਗਾ। ਆਜੋ ਆਜੋ ਮੇਰਾ ਵੀਰ, ਆ ਲਓ ਵੀ ਆਜੋ। ਲਓ ਜੀ, ਫਾਰਮ ਵੱਲ ਨੂੰ ਤੁਰ ਪਏ ਆ। ਕਿਉਂ ਇਹ ਟਰੈਕਟਰ ਗਾਂਹ ਲੈ ਕੇ ਨਾ ਆਣੇ ਦੂੰਗਾ ਯਾਰ, ਚਾਰ ਚੱਕਣ ਚਾਰ ਚੱਕਣਾ ਉਹਨਾਂ ਨੂੰ ਵੀ ਬਹੁਤ ਔਖਾ ਬੇਬੇ ਉਹਨਾਂ ਨੂੰ। ਅਸੀਂ ਹੁਣ ਆਪ ਹੀ ਦੇਖ ਕੇ ਆਉਂਦੇ ਆ ਕਿ ਟਰੈਕਟਰ ਜਾਊ ਸਾਡਾ, ਕਿ ਦੋਵੇਂ ਟਰੈਕਟਰ ਹੀ ਲੈ ਕੇ ਜਾਵਾਂਗੇ ਆਪਦਾ। ਜੇ ਤਾਂ ਰਾਹ ਚੰਗਾ ਹੋਇਆ ਫਿਰ ਟਰੈਕਟਰ ਲੈ ਜਾਂਗੇ, ਨਹੀਂ ਤਾਂ ਫਿਰ ਕੀ ਕਹਿਣਾ ਵੀਰੇ। ਬਾਕੀ ਤੁਹਾਨੂੰ ਫਾਰਮ ਦਿਖਾਉਣਾ ਅੰਦਰੋਂ ਯਾਰ, ਹਨਾ ਕਿਵੇਂ ਪਸ਼ੂ ਰਹਿੰਦੇ ਅੰਦਰ ਭੁੱਖੇ ਤੇ ਵਿਚਾਰੇ। ਤੁਰ ਪੋ ਤੁਰ ਪੋ ਹਿੰਮਤ ਜੀ ਨਾਲ, ਆ ਜਾ ਤੁਰੋ ਤੁਰੋ ਯਾਰ ਕਰੋ।
ਮੈਂ ਪੈਰ ਫੱਟਦੇ ਆ ਪਾਣੀ ਘੱਟ।
ਹਮੇ ਬਾੜਾ ਬੜਾ ਆ। ਲੈ ਦੇ ਪਾਣੀ ਦੀ ਲਹਿਰ। ਆਇਓ ਆਇਓ। ਲਓ ਜੀ, ਕਹਿੰਦੇ ਦੋ ਸਾਡੇ ਸਾਥੀ ਮਗਰ ਰਹਿ ਗਏ। ਆਇਓ ਓਏ, ਦਵਾ ਦਾ ਭੱਜਿਓ, ਆਇਓ ਆਇਓ। ਲੈ ਬਈ ਬਾਈ ਡਰਮ ਲਈ ਆਉਂਦੇ ਆ, ਦੇਖ ਪਾਣੀ ਜੀ ਡਰਮ ਲਈ ਆਉਂਦੇ ਹੈਗੇ, ਭੁੱਖੇ ਤੇ ਵਿਚਾਰੇ। ਤੁਰ ਪੋ ਤੁਰ ਪੋ ਹਿੰਮਤ ਜੀ ਨਾਲ, ਆ ਜਾ ਤੁਰੋ ਤੁਰੋ ਯਾਰ ਕਰੋ।
ਮੈਂ ਪੈਰ ਫੱਟਦੇ ਆ ਪਾਣੀ ਘੱਟ।
ਥੱਲੇ ਬਾੜਾ ਬੜਾ ਆ।
ਲੈ ਦੇ ਪਾਣੀ ਦੀ ਲਹਿਰ। ਆਇਓ ਆਇਓ। ਲਓ ਜੀ, ਕਹਿੰਦੇ ਦੋ ਸਾਡੇ ਸਾਥੀ ਮਗਰ ਰਹਿ ਗਏ। ਆਇਓ ਓਏ, ਦਵਾ ਦਾ ਭੱਜਿਓ, ਆਇਓ ਆਇਓ। ਲੈ ਬਈ, ਬਾਈ ਡਰਮ ਲਈ ਆਉਂਦੇ ਆ, ਦੇਖ ਪਾਣੀ 'ਚ ਡਰਮ ਲਈ ਆਉਂਦੇ ਹੈਗੇ। ਬਾਕੀ ਬਾਈ ਉਹਨਾਂ ਦੇ ਫਾਰਮ 'ਤੇ ਜਾਂਦੇ ਹੈਗੇ। ਆਇਓ ਆਇਓ। ਬਾਈ ਉਹਨਾਂ ਨੇ ਬਾਹਰ ਦੁੱਧ ਲੈ ਕੇ ਆਉਣਾ ਉਹ ਸੜਕ ਤੇ ਜਿੱਥੋਂ ਆਪਾਂ ਆਏ ਹੈਗੇ। ਹਾਂਜੀ, ਜਾਣੀ ਨਹੀਂ ਬਈ ਟਰਾਲੀ ਆਪਣੀ ਗਾ? ਟਰਾਲੀ ਜਾ- ਜਾਣੀ ਨਹੀਂ?
ਥਾਂ ਹੈ ਨਹੀਂ ਮੂਰੇ ਲਾਉਣ ਨੂੰ। ਟਰਾਲੀ ਦਾ ਚੱਲ ਜੂਗਾ ਥਾਂ।
ਅੱਛਾ, ਠੀਕ ਆ, ਠੀਕ ਆ, ਠੀਕ ਆ ਵੀਰੇ, ਠੀਕ ਆ। ਬਈ ਬਾਈ ਹੁਣੀ ਕਹਿੰਦੇ ਨਹੀਂ ਬਈ ਟਰਾਲੀ ਜਾਣੀ ਨਹੀਂ ਹੈਗੀ। ਚੱਲ ਵੀ ਲਵੀ, ਫਿਰ ਮੁੜੋ ਫਿਰ ਮੱਲਾ ਰਾਜੇ, ਚਲੋ ਫਿਰ, ਚਲੋ ਬਾਈ ਆਇਓ।
ਚਲੋ ਓਏ।
ਹਾਂ ਵੀ ਗਰੀ ਆ ਗਏ, ਆਓ ਚਲੋ ਫਿਰ ਮੱਲਾ।
ਚੱਲ ਰਿਹਾ ਯਾਰ।
ਹੋਰ ਪਾਣੀ ਪੂਰਾ ਹੀ ਬਾਬਾ ਯਾਰ, ਪੂਰਾ ਹੀ ਬਹਾਰ ਤੇਜ਼ ਆ ਇੱਧਰ ਤਾਂ ਹਨਾ।
ਇਧਰ ਨੂੰ ਧੱਕਦਾ ਵਾ।
ਬੜਾ ਮੰਦਾ ਹਾਲ ਹੋ ਗਿਆ ਯਾਰ।
ਹੋਰ ਪੂਰਾ ਯਾਰ।
ਆਹ
ਹੂੰ,
ਆ ਨਹਿਰ ਆ ਹਨਾ।
ਹਣਾ ਵੇਖ ਓਏ,
ਪਤਾ ਨਹੀਂ ਯਾਰ ਨਹਿਰ ਆ ਬਈ ਸੂਆ ਗਾ।
ਇਹ ਨਹਿਰ ਆ ਕਹਿੰਦੇ ਯਾਰ।
ਲਓ ਜੀ, ਸਾਡੀ ਟੀਮ ਸਾਰੀ ਹੈਗੀ, ਗੋਰੇ ਵਰਗੇ, ਲਵੀ ਵਰਗੇ, ਰਾਜੇ ਵਰਗੇ। ਲਓ ਜੀ, ਤੁਰ ਪਿਆ ਅਸੀਂ। ਚਲੋ ਓਏ, ਪਾਣੀ ਧੱਕਾ ਮਾਰੀ ਜਾਂਦਾ।
ਗੱਡਾ ਗੁੱਡਾ ਨਾ ਹੋਵੇ।
ਚਲੋ ਚਲੋ ਚਲੋ, ਆਜੋ ਹਿੰਮਤ ਨਾਲ, ਆਜੋ ਆਜੋ। ਲਓ ਜੀ, ਆਪਾਂ ਵਾਪਸ ਆ ਚੁੱਕੇ ਆ, ਟਰਾਲੀ ਕੋਲੇ ਆ ਗਏ।
ਉਧਰੋਂ ਵੀ ਨਹਿਰ ਹੁੰਦੀ ਆ
ਬਾ ਟਰਾਲੀ ਕੋਲੇ ਜਾਂਦੇ ਆਪਾਂ। ਸਾਹਮਣੇ ਆਪਣੇ ਟੀਮ ਮੈਂਬਰ ਖੜੇ ਆ ਹਰੇ ਹੈ। ਡਾਕਟਰ, ਪਾਣੀ ਬਹੁਤ ਜ਼ਿਆਦਾ ਤੇਜ਼ ਹੈ ਨਾ ਯਾਰ, ਹਨਾ?
ਜੀ। ਬਹੁਤ ਪਾਣੀ ਤੇਜ਼ ਆ ਬਾਈ, ਕੀ ਕਰੀਏ ਯਾਰ, ਸਾਰੀਆਂ ਨਹਿਰਾਂ ਦੇ ਆਸੇ ਪਾਸੇ
ਦੇਖ ਲੈ ਯਾਰ ਕਿੰਨਾ ਪਾਣੀ ਆ, ਪਤਾ ਹੀ ਨਹੀਂ ਲੱਗਦਾ ਕਿ ਨਹਿਰ ਨਹੀਂ ਸੂਆਗਾ।
ਪਤਾ ਹੀ ਲੱਗਦਾ ਨਹਿਰ ਆਉਂਦੀ ਆ
ਚਲੋ ਆਪਾਂ ਟਰਾਲੀ ਕੋਲੇ ਚੱਲੋ ਹੁਣ ਸਾਰੇ ਜਾਣੇ ਹਨਾ। ਜਿਹੜਾ ਚਾਰ ਰਹਿ ਗਿਆ ਆਪਾਂ ਇੱਥੇ।
ਉੱਥੇ ਮਾਤਾ ਖੜੀ ਆ, ਉਹਨੇ ਚਾਰ ਲਾ ਲਈਏ।
ਹਾਂ, ਸਹੀ ਗੱਲ ਆ, ਲਾ ਦਈਏ। ਉਹ ਮਾਤਾ ਕਹਿੰਦੀਆਂ ਸੀ, ਕਹਿੰਦੀ ਸਾਰੇ ਅਸੀਂ ਆਪ ਹੀ ਪਾ ਕੇ ਲੈ ਜਾਂਗੇ ਆਪਦੇ ਸਾਧਨ ਤੇ।
ਹਾਂ
ਚਲੋ ਜੀ, ਮੈਂ ਕਿਹਾ ਠੀਕ ਆ, ਤੇ ਲੈ ਜਾਓ।
ਆ ਬਾਈ
ਚਾਰ ਵਾਲਿਆਂ ਨੂੰ ਹਨਾ ਆਉਣਾ ਚਾਹੀਦਾ ਇੱਥੇ ਹਨਾ, ਵੱਧ ਤੋਂ ਵੱਧ।
ਆਉਣਾ ਚਾਹੀਦਾ ਬਾਈ, ਪਰ ਟਰੈਕਟਰ ਜਾ ਸਕਦਾ, ਆ ਨਹੀਂ ਸਕਦਾ।
ਹ- ਹੜ੍ਹ ਪੀੜਤ ਵਾਲੇ ਜਿਹੜੇ ਚਾਰ ਆਪਣੇ ਮ- ਵੀ ਭਾਈ ਲੈ ਕੇ ਆਉਂਦੇ, ਜਿਹੜੇ ਯਾਰ harike ਪੱਤਣ ਤੋਂ ਆ ਕੇ ਮੁੜ ਜਾਂਦੇ ਹਨਾ ਗਾਂਹ ਵੀਰੇ dera baba nanak. ਚਲੋ ਜੀ, ਬਸ ਅੱਜ ਦੀ ਵੀਡੀਓ ਸਾਡੀ ਇੰਨੀ ਕੁ ਸੀਗੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੈਲਪ ਵੱਧ ਤੋਂ ਵੱਧ ਇੱਥੇ ਕੀਤੀ ਜਾਵੇ ਜੀ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।